ਇਨਸਾਫ ਦੀ ਮੰਗ ਕਰਦੇ ਆ ਵੀ ਜਿਹੜੀ FIR ਵੀ ਹੋਈ ਆ, ਉਹ ਗਲਤ ਹੋਈ ਆ। FIR ਬਾਈ ਨੇਮ ਹੋਣੀ ਚਾਹੀਦੀ ਸੀ।
FIR ਹੋਣ ਨੂੰ ਵੀ ਬੜੇ ਦਿਨ ਲਗਾ ਦਿੱਤੇ ਗਏ ਸੀ, 8 ਦਿਨਾਂ ਬਾਅਦ ਜਾ ਕੇ, 7-8 ਦਿਨਾਂ ਬਾਅਦ FIR ਹੁੰਦੀ ਹੈ।
ਦੇਖੋ, ਇਹ ਸਾਰੇ ਸਾਡੇ ਹਿਸਾਬ ਨਾਲ ਰਾਜਨੀਤਿਕ ਸਟੰਟ ਨੇ, ਕਿਉਂਕਿ FIR ਦੇਣ 'ਚ ਕੀ ਹਰਜ ਸੀਗਾ, ਜਦ ਸਾਨੂੰ ਪਤਾ ਹੀ ਵੀ ਉਹਦੇ ਕੀ ਲੱਗਿਆ। ਜੇ ਗੋਲੀ ਲੱਗੀ ਆ, ਕਿੱਥੋਂ ਆਈ ਇਹ ਗੋਲੀ?
ਸਾਡੇ ਕਿਸਾਨਾਂ ਨੂੰ ਉੱਥੇ ਬਾਰਡਰ ਦੇ ਉੱਤੇ ਸ਼ਹੀਦ ਕੀਤਾ। ਉਹਨਾਂ ਨੇ ਅੱਥਰੂ ਗੈਸ ਦੇ ਜਿਹੜੇ ਗੋਲੇ ਦਾਗੇ ਨੇ, ਉਹ ਵੀ ਬੜੇ ਘਾਤਕ ਸੀਗੇ। ਸਿੱਧੀਆਂ ਗੋਲੀਆਂ ਚਲਾਈਆਂ ਗਈਆਂ। ਇਹ ਰਲੀ ਮਿਲੀ ਇਹਨਾਂ ਦੀ ਆਪਸ ਵਿੱਚ ਪੰਜਾਬ ਸਰਕਾਰ ਤੇ ਸੈਂਟਰ ਦੀ ਸਰਕਾਰ ਤੇ ਹਰਿਆਣਾ ਦੀ ਸਰਕਾਰ ਦੀ ਸਿਆਸਤ ਹੈ।
ਹਰਿਆਣੇ ਦੀ ਖੱਟੜ ਸਰਕਾਰ ਆ, BJP ਦੀ ਸਰਕਾਰ ਹੈ, ਉਹਨਾਂ ਨੇ ਸੜਕਾਂ ਦੇ ਉੱਪਰ ਇਸ ਤਰ੍ਹਾਂ ਬੈਰੀਕੇਡ ਕਰਤੇ ਤੋ ਜਿਹੜੇ ਹਿੰਦੁਸਤਾਨ ਤੇ ਪਾਕਿਸਤਾਨ ਦੇ ਬਾਰਡਰ ਤੇ ਵੀ ਹੈ ਨਹੀਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਹਾਂ ਦੀਪਕ ਚਾਨਣਾ। 21 ਫਰਵਰੀ ਨੂੰ ਜਦ ਕਿਸਾਨਾਂ ਵੱਲੋਂ ਦਿੱਲੀ ਨੂੰ ਕੂਚ ਕੀਤਾ ਜਾਣਾ ਸੀਗਾ ਤਾਂ ਘਨੌਰੀ ਬਾਰਡਰ ਦੇ ਉੱਤੇ ਸ਼ੁਭਕਰਨ ਸਿੰਘ ਦੀ ਮੌਤ ਹੋ ਗਈ ਸੀ, ਜਿਸ ਦੇ ਵਿੱਚ 28 ਤਰੀਕ ਨੂੰ ਜਾਂ 29 ਤਰੀਕ ਨੂੰ ਜੇ ਗੱਲ ਕਰੀਏ ਤਾਂ FIR ਆ ਜਿਹੜੀ ਪੰਜਾਬ ਸਰਕਾਰ ਵੱਲੋਂ ਅਣਪਛਾਤੇ ਵਿਅਕਤੀਆਂ ਖਿਲਾਫ ਦਰਜ ਕਰ ਲਿੱਤੀ ਗਈ ਸੀ। ਸ਼ੁਭਕਰਨ ਸਿੰਘ ਨੂੰ ਸ਼ਰਧਾਂਜਲੀ ਦੇਣ ਦੇ ਲਈ ਮਾਛੀਵਾੜਾ ਸਾਹਿਬ ਦੇ ਵਿੱਚ ਸਮੂਹ ਇਲਾਕੇ ਨਿਵਾਸੀਆਂ ਵੱਲੋਂ ਰਲ ਕੇ ਸਾਰੀਆਂ ਜਥੇਬੰਦੀਆਂ ਵੱਲੋਂ ਇੱਕ ਕੈਂਡਲ ਮਾਰਚ ਕੀਤਾ ਜਾ ਰਿਹਾ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਕੈਂਡਲ ਮਾਰਚ ਕੀਤਾ ਜਾ ਰਿਹਾ, ਸ਼ੁਭਕਰਨ ਸਿੰਘ ਦੀ ਮੌਤ ਹੋਈ ਸੀ, ਕੱਲ ਸੰਸਕਾਰ ਹੋਇਆ 8 ਦਿਨਾਂ ਬਾਅਦ। ਕਿਸ ਤਰ੍ਹਾਂ ਦੇਖਦੇ ਹੋ ਅੱਜ ਕੈਂਡਲ ਮਾਰਚ ਕਰ ਰਹੇ ਹੋ?
ਕਿਸਾਨ ਜਥੇਬੰਦੀਆਂ ਵੱਲੋਂ ਦਿੱਲੀ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਮੋਰਚਾ ਲਗਾਇਆ ਗਿਆ ਸੀ ਆਪਣੇ ਮੰਗਾਂ ਦੇ ਹੱਕ ਦੇ ਵਿੱਚ, ਜਿੱਥੇ ਸ਼ੁਭਕਰਨ ਸਿੰਘ ਸਾਡਾ ਇੱਕ ਨੌਜਵਾਨ ਬੱਚਾ ਸ਼ਹੀਦ ਹੋ ਗਿਆ। ਉਹਦੀ ਸ਼ਰਧਾਂਜਲੀ ਦੇਣ ਲਈ ਮਾਛੀਵਾੜਾ ਇਲਾਕੇ ਦੀਆਂ ਸਮੂਹ ਸਮਾਜਿਕ ਧਾਰਮਿਕ ਜਥੇਬੰਦੀਆਂ, ਰਾਜਨੀਤਿਕ ਜਥੇਬੰਦੀਆਂ ਇਕੱਠੀਆਂ ਹੋ ਕੇ ਅੱਜ ਬਾਜ਼ਾਰ ਮਾਛੀਵਾੜਾ ਖਾਲਸਾ ਚੌਂਕ ਤੋਂ ਲੈ ਕੇ ਚਰਨ ਕਮਲ ਚੌਂਕ ਤੱਕ ਇੱਕ ਕੈਂਡਲ ਮਾਰਚ ਕੱਢ ਰਹੀਆਂ ਨੇ। ਇਸ ਲਈ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਵੀ ਜਿਹੜੀ FIR ਵੀ ਹੋਈ ਆ, ਉਹ ਗਲਤ ਹੋਈ ਆ। FIR ਬਾਈ ਨੇਮ ਹੋਣੀ ਚਾਹੀਦੀ ਸੀ।
FIR ਹੋਣ ਨੂੰ ਵੀ ਬੜੇ ਦਿਨ ਲਗਾ ਦਿੱਤੇ ਗਏ ਸੀ, 8 ਦਿਨਾਂ ਬਾਅਦ ਜਾ ਕੇ, 7-8 ਦਿਨਾਂ ਬਾਅਦ FIR ਹੁੰਦੀ ਹੈ।
ਦੇਖੋ, ਇਹ ਸਾਰੇ ਸਾਡੇ ਹਿਸਾਬ ਨਾਲ ਰਾਜਨੀਤਿਕ ਸਟੰਟ ਨੇ, ਕਿਉਂਕਿ FIR ਦੇਣ 'ਚ ਕੀ ਹਰਜ ਸੀਗਾ, ਜਦ ਸਾਨੂੰ ਪਤਾ ਹੀ ਵੀ ਉਹਦੇ ਕੀ ਲੱਗਿਆ। ਜੇ ਗੋਲੀ ਲੱਗੀ ਆ, ਕਿੱਥੋਂ ਆਈ ਇਹ ਗੋਲੀ? ਉਹਦੇ ਸੰਬੰਧ ਵਿੱਚ ਉਹਨਾਂ ਨੂੰ ਉਹਦੇ FIR ਨਾਲ ਦੀ ਨਾਲ ਕਰ ਦੇਣੀ ਚਾਹੀਦੀ ਸੀ।
ਤਾਂ ਬਿਲਕੁਲ ਹੋਰ ਵੀ ਲੋਕ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਪ੍ਰਧਾਨ ਜੀ, ਕਿਸ ਤਰ੍ਹਾਂ ਦੇਖਦੇ ਹੋ ਕੈਂਡਲ ਮਾਰਚ ਕੱਢਿਆ ਜਾ ਰਿਹਾ ਸ਼ੁਭਕਰਨ ਸਿੰਘ ਦੀ ਮੌਤ ਨੂੰ ਲੈ ਕੇ?
ਵੀ ਪਹਿਲਾਂ ਤਾਂ ਮੈਂ ਸ਼ੁਭਕਰਨ ਜਿਹੜੇ ਸਾਡੇ ਸ਼ਹੀਦ ਨੇ, ਮੈਂ ਉਹਨਾਂ ਨੂੰ ਇਸ ਗੱਲ ਦਾ ਉਹਨਾਂ ਦੇ ਦਿੰਦਾ ਵੀ ਉਹਨਾਂ ਦੀ ਜਿਹੜੀ ਕੁਰਬਾਨੀ ਹੈ ਉਹ ਲਾਮਿਸਾਲ ਹੈ। ਜਿਹੜੀ ਸਭ ਤੋਂ ਛੋਟੇ ਉਮਰ ਦੇ ਸਾਡੇ ਕਿਸਾਨੀ ਦੇ ਸ਼ਹੀਦ ਨੇ ਸ਼ੁਭਕਰਨ ਸਿੰਘ, 21 ਸਾਲ ਦੀ ਉਮਰ ਦੇ ਵਿੱਚ ਉਹ ਸ਼ਹੀਦ ਹੋਏ ਨੇ। ਹਰਿਆਣਾ ਸਰਕਾਰ ਨੇ ਸਿੱਧੀਆਂ ਗੋਲੀਆਂ ਚਲਾ ਕੇ ਸਾਡੇ ਕਿਸਾਨਾਂ ਨੂੰ ਉੱਥੇ ਬਾਰਡਰ ਦੇ ਉੱਤੇ ਸ਼ਹੀਦ ਕੀਤਾ। ਉਹਨਾਂ ਨੇ ਅੱਥਰੂ ਗੈਸ ਦੇ ਜਿਹੜੇ ਗੋਲੇ ਦਾਗੇ ਨੇ ਉਹ ਵੀ ਬੜੇ ਘਾਤਕ ਸੀਗੇ। ਜਦ ਕਿ ਸਰਕਾਰਾਂ ਦਾ ਫਰਜ਼ ਹੁੰਦਾ, ਕੋਈ ਵੀ ਆਪਣੇ ਪ੍ਰੋਟੈਸਟ ਹੁੰਦਾ, ਕੋਈ ਵੀ ਸੰਘਰਸ਼ ਹੁੰਦਾ, ਉਹਦੇ ਵਿੱਚ ਉਹਨਾਂ ਨੇ ਹਰ ਕਿਸਮ ਦਾ ਅਰੇਂਜਮੈਂਟ ਕਰਨਾ ਹੁੰਦਾ। ਜਿਹੜੇ ਸੰਘਰਸ਼ ਤੇ ਲੋਕ ਬੈਠੇ ਨੇ ਉਹਨਾਂ ਨੂੰ ਪਾਣੀ ਦਾ, ਰੋਟੀ ਦਾ ਉਹਨਾਂ ਨੇ ਅਰੇਂਜਮੈਂਟ ਕਰਨਾ ਹੁੰਦਾ। ਸਾਡੇ ਕਿਸਾਨ ਆਪਣੀ ਰੋਟੀ ਲੈ ਕੇ ਜਾਂਦੇ ਨੇ, ਆਪਣਾ ਪਾਣੀ ਲੈ ਕੇ ਜਾਂਦੇ ਨੇ, ਆਪਣੇ ਬੈਠਣ ਦੇ ਜਿਹੜੇ ਉੱਥੇ ਉਹ ਆਪਣੇ ਜੋ ਵੀ ਸਾਧਨ ਨੇ ਉਹ ਲੈ ਕੇ ਜਾਂਦੇ ਨੇ। ਇੰਨਾ ਕਰਨ ਦੇ ਬਾਵਜੂਦ ਵੀ ਇਹਨਾਂ ਤੇ ਸਿੱਧੀਆਂ ਗੋਲੀਆਂ ਚਲਾਈਆਂ ਗਈਆਂ। ਇਹ ਰਲੀ ਮਿਲੀ ਇਹਨਾਂ ਦੀ ਆਪਸ ਵਿੱਚ ਪੰਜਾਬ ਸਰਕਾਰ ਤੇ ਸੈਂਟਰ ਦੀ ਸਰਕਾਰ ਤੇ ਹਰਿਆਣਾ ਦੀ ਸਰਕਾਰ ਦੀ ਸਿਆਸਤ ਹੈ। ਹਜੇ ਤੱਕ ਜਿਵੇਂ ਸਾਡੇ ਵੀਰ ਨੇ ਦੱਸਿਆ, FIR ਨਹੀਂ ਕੀਤੀ, ਜਦ ਕਿ ਮੁੱਖ ਮੰਤਰੀ ਸਾਹਿਬ ਦੇ ਪਹਿਲਾਂ ਆਪਦੇ ਬਿਆਨ ਹੁੰਦੇ ਸੀਗੇ ਵੀ ਹੋਰ ਕੇਸਾਂ ਦੇ ਵਿੱਚ ਜ਼ੀਰੋ FIR, ਆਪ ਵੀ ਇਹਨੇ ਜ਼ੀਰੋ FIR ਕੀਤਾ। ਬਾਏ ਨੇਮ FIR ਉਹਨਾਂ ਦੇ ਉੱਤੇ ਦਰਜ ਹੋਣੀ ਚਾਹੀਦੀ ਸੀ, ਉਹਨਾਂ ਦੇ ਗ੍ਰਹਿ ਮੰਤਰੀ ਦੇ ਉੱਤੇ, ਉਹਨਾਂ ਦੇ DGP ਦੇ ਉੱਤੇ, ਉਹਨਾਂ ਦੇ SHO ਦੇ ਉੱਤੇ, ਉਹਨਾਂ ਦੇ SSP ਦੇ ਉੱਤੇ, ਉਸ ਸਮੇਂ ਦੇ ਜਿਹੜੇ ਉਸ ਇਲਾਕੇ ਨਾਲ ਸੰਬੰਧ ਰੱਖਦੇ ਨੇ ਉਹਨਾਂ ਦੇ ਬਿਲਕੁਲ ਹੋਣੀ ਚਾਹੀਦੀ। ਹਜੇ ਤੱਕ ਜਿਹੜਾ ਹਰ ਇੱਕ ਸੰਘਰਸ਼ ਨੂੰ, ਜਿਵੇਂ ਸਿੱਧੂ ਮੂਸੇਵਾਲੇ ਦੇ ਚਾਹੇ ਸ਼ੁਭਕਰਨ ਦੇ, ਹਜੇ ਤੱਕ ਕਿਸੇ ਨੂੰ ਇਨਸਾਫ ਨਹੀਂ ਮਿਲਿਆ ਸਹੀ ਢੰਗ ਨਾਲ। ਸੋ ਇਹਨਾਂ ਦੇ ਇਨਸਾਫ ਦਿਵਾਉਣ ਵਾਸਤੇ ਅੱਜ ਮਾਛੀਵਾੜੇ ਵਿੱਚੋਂ ਸਮੁੱਚੀਆਂ ਰਾਜਨੀਤਿਕ ਸਮਾਜ ਸੇਵੀ, ਜਿੰਨੀਆਂ ਰਾਜਨੀਤਿਕ ਸਮਾਜ ਸੇਵੀ ਜਿੰਨੀਆਂ ਵੀ ਜਥੇਬੰਦੀਆਂ ਨੇ, ਸਾਰੀਆਂ ਅਸੀਂ ਇਕੱਠੇ ਹੋ ਕੇ ਉਹਦੇ ਹੱਕ ਲਈ ਜਿਹੜਾ ਅੱਜ ਆਪਣੇ ਸ਼ਾਮ ਦੇ ਸਮੇਂ ਇੱਕ ਨਾ ਕੈਂਡਲ ਮਾਰਚ ਕੱਢਣ ਲੱਗੇ ਆ ਵੀ ਇਹ ਜਿਹੜੀ ਸੁੱਤੀ ਪਈ ਸਰਕਾਰ ਕੁਛ ਨਾ ਕੁਛ ਜਾਗ ਸਕੇ।
ਕਿਸ ਤਰ੍ਹਾਂ ਦੇਖਦੇ ਹੋ ਅੱਜ ਕੈਂਡਲ ਮਾਰਚ ਕੀਤਾ ਜਾ ਰਿਹਾ, ਸ਼ੁਭਕਰਨ ਸਿੰਘ ਦੀ ਮੌਤ ਹੋਈ, ਕਤਲ ਹੋਇਆ ਸੀਗਾ?
ਜਿਹੜਾ ਕਿਸਾਨ ਅੰਦੋਲਨ ਦਿੱਲੀ ਚੱਲੋ ਦੋ ਅੰਦੋਲਨ ਚੱਲਿਆ, ਉਹਦੇ ਵਿੱਚ ਕਿਸਾਨਾਂ ਨੇ ਆਪਣੀਆਂ ਮੰਗਾਂ, ਜਿਵੇਂ ਫਸਲਾਂ ਦਾ ਘੱਟੋ ਘੱਟ ਸਮਰਥਨ ਮੁੱਲ ਆ, ਜੋ ਜਾਇਜ਼ ਮੰਗਾਂ ਦਿੱਲੀ ਸਰਕਾਰ ਨੇ ਪਹਿਲਾਂ ਮੰਨੀਆਂ ਸੀ 2 ਸਾਲ ਪਹਿਲਾਂ, ਉਹਨਾਂ ਨੂੰ ਲਾਗੂ ਕਰਾਉਣ ਲਈ ਮਾਰਚ ਕੀਤਾ ਸੀਗਾ। ਪਰ ਜਿਹੜੇ ਹਰਿਆਣੇ ਦੀ ਖੱਟੜ ਸਰਕਾਰ ਆ, BJP ਦੀ ਸਰਕਾਰ ਹੈ, ਉਹਨਾਂ ਨੇ ਸੜਕਾਂ ਦੇ ਉੱਪਰ ਇਸ ਤਰ੍ਹਾਂ ਬੈਰੀਕੇਡ ਕਰਤੇ ਜੋ ਜਿਹੜੇ ਹਿੰਦੁਸਤਾਨ ਤੇ ਪਾਕਿਸਤਾਨ ਦੇ ਬਾਰਡਰ ਤੇ ਵੀ ਹੈ ਨਹੀਂ। ਪੰਜਾਬ ਨੂੰ BJP ਦੀ ਸੈਂਟਰ ਸਰਕਾਰ ਤੇ ਹਰਿਆਣਾ ਦੀ ਸਰਕਾਰ ਨੇ ਦੂਜਾ ਮੁਲਕ ਸਮਝ ਕੇ, ਜਿਸ ਤਰ੍ਹਾਂ ਦੂਜੇ ਮੁਲਕਾਂ 'ਚ ਜੰਗ ਲੱਗੀ ਹੁੰਦੀ ਆ, ਇਸ ਤਰ੍ਹਾਂ ਸਾਡੇ ਨਾਲ ਵਿਵਹਾਰ ਕੀਤਾ ਜਾ ਰਿਹਾ। ਭਾਰਤ ਦੇ ਅੰਦਰ ਖਾਸ ਤੌਰ ਤੇ ਮੋਦੀ ਸਰਕਾਰ ਦੇ ਅੰਦਰ ਜਿਹੜਾ ਕਾਨੂੰਨ ਆ ਉਹ ਦੋ ਨੇ, ਆਮ ਲੋਕਾਂ ਲਈ ਹੋਰ ਆ ਤੇ ਸਿੱਖ ਕੌਮ ਲਈ ਤੇ ਪੰਜਾਬੀਆਂ ਲਈ ਹੋਰ ਕਾਨੂੰਨ ਹੈ। ਸਾਡੇ ਨਾਲ ਜੋ ਧੱਕਾ ਹੋ ਰਿਹਾ, ਸਾਡਾ ਨੌਜਵਾਨ ਜੋ ਸ਼ੁਭਕਰਨ ਸਿੰਘ ਮਾਰਿਆ ਗਿਆ, ਉਸ ਬਿਲਕੁਲ ਨਿਰਦੋਸ਼ ਮਾਰਿਆ ਗਿਆ। ਔਰ ਇਹ ਇੱਕ ਸਾਡਾ ਜਿਹੜਾ ਮੌਲਿਕ ਅਧਿਕਾਰ ਆ, ਅਸੀਂ ਹਰ ਇੱਕ ਬੰਦਾ ਆਪਣੀ ਗੱਲ ਰੱਖ ਸਕਦਾ। ਅਸੀਂ ਆਪਣੇ ਮੰਗਾਂ ਲਈ ਸ਼ਾਂਤਮਈ ਸੰਘਰਸ਼ ਹੋ ਰਿਹਾ ਸੀ ਕਿਸਾਨਾਂ ਦਾ, ਉਹਦੇ ਵਿੱਚ ਉਸ ਸੰਘਰਸ਼ ਨੂੰ ਭੜਕਾਉਣ ਦੇ ਲਈ ਹਰਿਆਣਾ ਦੀ ਸਰਕਾਰ ਨੇ ਜੋ ਰੋਲ ਅਦਾ ਕੀਤਾ, ਉਹ ਅਤੀ ਨਿੰਦਣਯੋਗ ਆ। ਅੱਜ ਅਸੀਂ ਉਸ ਆਪਣੇ ਬੱਚੇ ਨੂੰ, ਉਸ ਜੋ ਸ਼ਹੀਦ ਹੋਇਆ, ਉਸ ਨੂੰ ਸ਼ਰਧਾਂਜਲੀ ਦੇਣ ਲਈ ਅਸੀਂ ਇੱਥੇ ਵੱਖ-ਵੱਖ ਜਥੇਬੰਦੀਆਂ, ਸ਼੍ਰੋਮਣੀ ਅਕਾਲੀ ਦਲ ਤੇ ਕਾਂਗਰਸ ਤੇ ਬਾਕੀ ਸਾਰੀਆਂ ਸਮਾਜ ਸੇਵੀ ਜਥੇਬੰਦੀਆਂ, ਸੱਜੇ ਖੱਬੇ ਜਥੇਬੰਦੀਆਂ, ਅਸੀਂ ਇਕੱਠੇ ਹੋ ਕੇ ਉਹਨੂੰ ਸ਼ਰਧਾਂਜਲੀ ਦੇ ਰਹੇ ਹਾਂ। ਔਰ ਅਸੀਂ ਪੁਰਜ਼ੋਰ ਸ਼ਬਦਾਂ ਵਿੱਚ ਬੀਜੇਪੀ ਦੀ ਦਿੱਲੀ ਸਰਕਾਰ ਤੇ ਖੱਟਰ ਸਰਕਾਰ ਦੀ ਨਿੰਦਿਆ ਕਰਦੇ ਹਾਂ ਔਰ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਇਹਨਾਂ ਨੂੰ ਜਿਹੜੇ ਆਉਣ ਵਾਲੀਆਂ ਵੋਟਾਂ ਨੇ 24 ਦੇ, ਉਹਨਾਂ ਵਿੱਚ ਮੂੰਹ ਨਾ ਲਾਉਣ ਤੇ ਤਾਂ ਕਿ ਲੋਕ ਹਿੱਤੂ ਫੈਸਲੇ ਲਏ ਜਾ ਸਕਣ।
ਤਾਂ ਬਿਲਕੁਲ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਕੈਂਡਲ ਮਾਰਚ ਹੈ ਜਿਹੜਾ ਉਹ ਕੀਤਾ ਜਾ ਰਿਹਾ, ਚਾਹੇ ਉਹ ਸਮਾਜਿਕ ਜਥੇਬੰਦੀਆਂ ਹੋਣ, ਚਾਹੇ ਉਹ ਰਾਜਨੀਤਿਕ ਜਥੇਬੰਦੀਆਂ ਹੋਣ, ਹਰ ਇੱਕ ਵੱਲੋਂ ਰਲ ਕੇ ਜਿਹੜਾ ਕੈਂਡਲ ਮਾਰਚ ਹੈ ਸ਼ੁਭਕਰਨ ਸਿੰਘ ਨੂੰ ਇਨਸਾਫ ਦਿਵਾਉਣ ਦੇ ਲਈ, ਸ਼ਰਧਾਂਜਲੀ ਦੇਣ ਦੇ ਲਈ ਜਿਹੜਾ ਕੈਂਡਲ ਮਾਰਚ ਹੈ ਮਾਛੀਵਾੜਾ ਸਾਹਿਬ ਦੇ ਵਿੱਚ ਕੀਤਾ ਜਾ ਰਿਹਾ। ਉਹਨਾਂ ਦਾ ਕਹਿਣਾ ਹੈ ਕਿ ਜਿਹੜੀ FIR ਕੀਤੀ ਗਈ ਸੀ ਉਹ ਬਾਏ ਨੇਮ ਹੋਣੀ ਚਾਹੀਦੀ ਸੀ, ਅਣਪਛਾਤਿਆਂ ਦੇ ਉੱਤੇ ਨਹੀਂ ਹੋਣੀ ਚਾਹੀਦੀ ਸੀ। ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।